ਮੇਰੀ ਇੱਕ ਲੰਬੀ ਨਜ਼ਮ ਹੈ ਬਾਬਾ ਬਕਾਲਾ ਚੁਣੀਏ, ਉਹ 'ਚੋਂ ਥੋੜ੍ਹੇ ਜਿਹੇ ਬੰਦ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਚਾਲੇ ਪਾਏ, ਅਸੀਂ ਸਾਰੇ ਜਾਣਦੇ ਹਾਂ ਇਤਿਹਾਸ ਨੂੰ। ਚਾਲੇ ਪਾਏ ਫਿਰ ਨਾਨਕੀ ਦੇ ਚੱਕ ਨੂੰ, ਵਸਾ ਦਿੱਤਾ ਸ਼ਹਿਰ ਅਨੰਦਪੁਰ ਸਾਹਿਬ ਨੂੰ। ਟੁਰ ਪਏ ਗੁਰੂ ਜੀ ਆਸਾਮ ਵੱਲ ਨੂੰ, ਸੰਗਤਾਂ ਮੁਰੀਦ ਸਨ, ਗੁਰੂ ਜਾਣਦੇ ਸੀ ਹੱਲ ਨੂੰ। ਮਾਤਾ ਗੁਜਰੀ ਨੂੰ ਛੱਡਿਆ ਪਟਨਾ ਸਾਹਿਬ ਵਿਖੇ, ਗੋਬਿੰਦ ਨੇ ਜਨਮ ਲਿਆ 1666 ਵਿੱਚ ਜਿੱਥੇ। ਕਈ ਕੌਤਕ ਵਰਤਾਏ ਬਾਲ ਗੋਬਿੰਦ ਨੇ, ਗੁਰੂ ਤੇਗ ਬਹਾਦਰ ਮੁੜ ਆਏ ਅਨੰਦਪੁਰ ਨੇ। ਬੁਲਾ ਲਿਆ ਮਾਂ ਤੇ ਪੁੱਤਰ ਨੂੰ ਕੋਲ ਆਪਣੇ, 4 ਸਾਲ ਬਾਅਦ ਦੇਖਿਆ ਸੀ ਬੁਲਾ ਕੋਲ ਆਪਣੇ। ਰੂਹਾਂ ਇਲਾਹੀ ਸਨ ਸਾਰੀਆਂ ਜੋ ਸਾਥ ਵਿੱਚ ਸਨ, ਕਰ ਰਹੇ ਸਨ ਵਕਤ ਦੀ ਉਡੀਕ ਆਸਵੰਦ ਸਨ। ਕਸ਼ਮੀਰ ਦੇ, ਸ਼ੁਕਰੀਆ ਚਾਚਕ ਸਾਹਿਬ, ਕਸ਼ਮੀਰ ਦੇ ਪੰਡਤ ਡਾਢੇ ਪਰੇਸ਼ਾਨ ਸਨ, ਸ਼ਰਨ ਆਏ ਗੁਰਾਂ ਦੀ ਬਹੁਤੇ ਸੁੰਨ ਬੇਜ਼ੁਬਾਨ ਸਨ। ਆਣ ਪਏ ਪੈਰੀਂ ਹਿੰਦੂ ਧਰਮ ਦੀ ਰੱਖਿਆ ਦੀ ਖਾਤਰ, ਬਚਾ ਲਵੋ ਸਾਨੂੰ ਤੁਸੀਂ ਹੋ ਸਮੇਂ ਦੇ ਸਮਰੱਥ ਪੁਰਸ਼। ਝੋਲੀ ਵਿੱਚ ਬੈਠੇ ਸਨ 9 ਸਾਲਾ ਬਾਲ ਗੋਬਿੰਦ, ਪਿਤਾ ਦੇ ਮੂੰਹ ਵੱਲ ਦੇਖ ਸੋਚਵਾਨ ਸਨ। ਗੁਰਾਂ ਕਿਹਾ ਕਿਸੇ ਮਹਾਪੁਰਸ਼ ਦੀ ਬਲੀ ਦੇਣੀ ਪਊ, ਬੋਲੇ ਗੋਬਿੰਦ ਆਪ ਤੋਂ ਵੱਡਾ ਕੌਣ ਮਹਾਪੁਰਸ਼ ਹੋਊ। ਹੈਰਾਨ ਹੋਏ ਗੁਰੂ ਪਿਤਾ ਕਿ ਗੋਬਿੰਦ ਤਾਂ ਬਾਲ ਹੈ, ਭਰੋਸਾ ਕਰਾ ਦਿੱਤਾ ਗੋਬਿੰਦ ਨੇ ਕਿ ਉਹ ਲਾਲ ਹੈ। ਆਖ ਦਿੱਤਾ ਗੁਰਾਂ ਨੇ ਕਹਿ ਦਿਓ ਸਮੇਂ ਦੀ ਸਰਕਾਰ ਨੂੰ, ਗੁਰੂ ਸਾਡਾ ਧਾਰ ਲਵੇ ਇਸਲਾਮ ਤਾਂ ਅਸੀਂ ਵੀ ਧਾਰ ਲਵਾਂਗੇ ਇਸਲਾਮ ਨੂੰ। ਤੁਰ ਪਏ ਗੁਰੂ ਤੇਗ ਬਹਾਦਰ ਦਿੱਲੀ ਵੱਲ, ਸੰਗਤਾਂ ਤੁਰ ਰਹੀਆਂ ਸਨ ਨਾਲੋਂ ਨਾਲ ਚੱਲ। ਸਬਕ ਸਿਖਾਉਂਦੇ ਤੁਰ ਰਹੇ ਸਨ ਗੁਰੂ ਸਿੱਖੀ ਸਿਖਾਉਂਦੇ, ਪਹੁੰਚ ਗਏ ਗੁਰੂ ਦਿੱਲੀ ਤੁਰਦੇ ਤੁਰਾਂਦੇ। ਕੈਦ ਕਰ ਲਿਆ ਗੁਰਾਂ ਨੂੰ ਜ਼ਾਲਮ ਸਰਕਾਰ ਨੇ, ਸੋਚਦੀ ਸਰਕਾਰ ਸੀ ਕਿ ਬਸ ਗੁਰੂ ਹੀ ਦਰਕਾਰ ਨੇ, ਗੁਰੂ ਹੀ ਦਰਕਾਰ ਨੇ। ਜਾਣਦਾ ਨਹੀਂ ਸੀ ਜ਼ਾਲਮ ਗੁਰਾਂ ਦਾ ਹੌਸਲਾ, ਬੁਲੰਦ ਸੀ ਹੌਸਲਾ ਗੁਰਾਂ ਤੇ ਮੁਖ ਤੇ ਜਲਾਲ ਸੀ। ਰੂਹ ਸੀ ਰੌਸ਼ਨ ਵਰਿਆਂ ਦਾ ਤਪ ਨਾਲ ਸੀ, ਵਾਰਨ ਆਏ ਸਨ ਆਪਾ ਧਰਮ ਦੀ ਖਾਤਰ, ਡਰ ਨਾਂ ਦੀ ਕੋਈ ਚੀਜ਼ ਨਾ ਭਿਆਲ ਸੀ। ਸਾਥੀ ਰੂਹ ਵਿੱਚ ਸਾੜਿਆ, ਇੱਕ ਸਾਥੀ ਰੂਹ ਵਿੱਚ ਸਾੜਿਆ, ਦੂਜਾ ਦਿੱਤਾ ਉਬਾਲ ਸੀ। ਸਭ ਇਹ ਗੁਰੂ ਜੀ ਨੂੰ ਥੁੜਕਾਉਣ ਦਾ ਖਿਆਲ ਸੀ, ਗੁਰੂ ਤੇਗ ਬਹਾਦਰ ਦਾ ਸਿਰੜ ਕਮਾਲ ਸੀ। ਚਾਂਦਨੀ ਦਾ ਚੌਕ ਸੀ, ਗੁਰੂ ਜੀ ਤਿਆਰ ਸਨ, ਜਾਬਰਾਂ ਨੇ ਕਰ ਦਿੱਤਾ ਸੀਸ ਧੜ ਤੋਂ ਅਲੱਗ ਸੀ। ਝੁੱਲੀ ਸੀ ਹਨੇਰੀ, ਸਿੱਖਾਂ ਚੁੱਕ ਲਿਆ ਧੜ ਸੀ, ਭਾਈ ਜੈਤਾ ਜੀ ਨੇ ਚੁੱਕ ਲਿਆ ਸੀਸ ਸੀ। ਧੰਨ ਜੈਤਾ ਜੀ ਪੁੱਜੇ ਸਨ ਕੀਰਤਪੁਰ ਸੀਸ ਲੈ, ਜੀਵਨ ਸਿੰਘ ਨਾਮ ਤੇ ਜਾਤ ਰੰਗਰੇਟਾ ਸੀ। ਲਾ ਕੇ ਛਾਤੀ ਨਾਲ ਗੋਬਿੰਦ ਨੇ ਕਿਹਾ, ਰੰਗਰੇਟਾ ਗੁਰੂ ਕਾ ਬੇਟਾ ਸੀ। ਗੁਰਾਂ ਨੇ ਸ਼ਹੀਦੀ ਪਾਈ ਨਵੀਂ ਰੂਹ ਫੂਕਣ ਦੇ ਲਈ, ਮਨੁੱਖਤਾ ਦੇ ਰਹਿਬਰ ਅਖਵਾਏ ਗੁਰੂ ਸਦਾ ਲਈ। ਕਿਹਾ ਜਾਂਦਾ ਹੈ ਹਿੰਦ ਦੀ ਚਾਦਰ, ਪਰ ਕਈ ਲੋਕ ਇਤਰਾਜ਼ ਕਰਦੇ ਨੇ। ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ, ਆਸ ਦੀ ਡੋਰੀ ਸਾਡੀ ਗੁਰਾਂ ਤੇ ਡੋਰੀ। ਕੌਮ ਅੱਜ ਫਿਰ ਰੁਲ ਰਹੀ ਹੈ, ਸਮਾਂ ਨਾਜ਼ੁਕ ਹੈ, ਲੋੜ ਹੈ ਅੱਜ ਸਮੇਂ ਨੂੰ ਹਰ ਸੱਚਾ ਸਿੱਖ ਭਾਵੁਕ ਹੈ। ਆਓ ਕਿ ਸਮੇਂ ਦੀ ਨਵੀਂ ਤਾਣੀ ਬੁਣੀਏ, ਸੇਧ ਲਈਏ ਗੁਰਾਂ ਕੋਲੋਂ ਬਾਬਾ ਬਕਾਲਾ ਚੁਣੀਏ, ਸੇਧ ਲਈਏ ਗੁਰਾਂ ਕੋਲੋਂ ਬਾਬਾ ਬਕਾਲਾ ਚੁਣੀਏ। ਧੰਨਵਾਦ ਜੀ, ਧੰਨਵਾਦ।